ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡਾ ਚੈਨਲ ਜੀ golden punjab with cooking ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਸੋ ਇਹ ਮੇਰੀ ਰਿਕੁਐਸਟ ਹੈ। ਤੇ ਅੱਜ ਆਪਾਂ ਤੁਹਾਨੂੰ ਟੈਲਬੋਨ ਦਾ ਇਲਾਜ ਦੱਸਦੇ ਹਾਂ ਜੀ, ਜਾਣੀ ਕਿ ਢੁੱਡਰੀ, ਪੰਜਾਬੀ 'ਚ ਅਸੀਂ ਇਹਨੂੰ ਢੁੱਡਰੀ ਕਹਿੰਦੇ ਹਾਂ ਤੇ ਇੰਗਲਿਸ਼ 'ਚ ਇਹਨੂੰ ਟੈਲਬੋਨ ਕਹਿੰਦੇ ਆ।
ਟੈਲਬੋਨ ਨਹੀਂ, ਟੇਲਬੋਨ।
ਟੇਲਬੋਨ ਲਾ ਲਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਤਰੀਕਾ ਦੱਸਦੇ ਹਾਂ ਤੁਹਾਨੂੰ ਵੀ ਇਹ ਤੁਸੀਂ ਕਰਨਾ ਹੀ ਕਰਨਾ ਜਿਹਨਾਂ ਦੇ ਢੁੱਡਰੀ ਹੈ। ਤੇ ਬਾਕੀ ਤੁਹਾਨੂੰ ਕੁਛ ਐਕਸਰਸਾਈਜ਼ਾਂ ਦੱਸਦੇ ਹਾਂ, ਬਿਲਕੁਲ ਠੀਕ ਹੋ ਜਾਓਗੇ। ਮੇਰਾ ਇੰਨਾ ਬੁਰਾ ਹਾਲ ਸੀ ਵੀ ਮੈਂ ਸਿੱਧੀ ਬਹਿ ਨਹੀਂ ਸੀ ਸਕਦੀ, ਦਰਦ ਹੁੰਦਾ ਸੀ ਚੌਵੀ ਘੰਟੇ, ਲੱਗਦਾ ਸੀ ਵੀ ਮੈਂ ਫਲੱਸ਼ 'ਚ ਜਾਵਾਂ, ਫਲੱਸ਼ 'ਚ ਜਾਵਾਂ। ਵੀ ਮੈਂ ਦਵਾਈ ਤਾਂ ਪਹਿਲੀ ਗੱਲ ਢੁੱਡਰੀ ਕੋਈ ਹੁੰਦੀ ਹੋਈ ਨਹੀਂ, ਸਿੱਧੀ ਜਿਹੀ ਗੱਲ। ਆਪਾਂ ਦਰਦ ਵਾਲੀਆਂ ਗੋਲੀਆਂ ਅਗਲਾ ਦੇ ਦਿੰਦਾ, ਆਪਣੇ ਦਰਦ ਟਿਕ ਜਾਂਦਾ। ਪਰ ਢੁੱਡਰੀ ਹੁੰਦੀ ਕੀ ਹੈ? ਢੁੱਡਰੀ ਇੱਕ ਆਪਣੀ ਰੀੜ੍ਹ ਦੀ ਹੱਡੀ ਦੇ ਨੀਚੇ ਸਿਰਫ ਇੱਕ ਇੰਚ ਕੁ ਦੀ ਹੱਡੀ ਹੁੰਦੀ ਹੈ, ਉਹ ਪਤਲੀ ਹੁੰਦੀ ਹੈ, ਮੂਹਰੋਂ ਤਿੱਖੀ ਹੁੰਦੀ ਹੈ। ਜਦੋਂ ਉਹ ਐ ਰਹਿੰਦੀ ਹੈ ਉਹ ਤਾਂ ਠੀਕ ਹੁੰਦਾ ਵੀ ਜਦੋਂ ਉਹ ਮੁੜ ਜਾਂਦੀ ਹੈ ਨਾ, ਉਹ 'ਚ ਮੋੜ ਪੈ ਜਾਂਦਾ, ਫਿਰ ਉਹ ਇੰਨਾ ਦਰਦ ਕਰਦੀ ਹੈ, ਢੂਹੀ ਵੀ ਦਰਦ ਕਰਦੀ ਹੈ, ਬੈਠਿਆ ਨਹੀਂ ਜਾਂਦਾ। ਲਓ ਜੀ, ਹੁਣ ਆਪਾਂ ਇਹਨੂੰ ਕਿਵੇਂ ਬਣਾਉਣਾ ਹੈ? ਇਹਨੂੰ ਦੇ ਵਿੱਚ ਨਾ ਆਦੀਆਂ ਜਿਹੜੀਆਂ ਆਪਾਂ ਕਹਿੰਦੇ ਨੇ ਚਾਰ ਉਂਗਲਾਂ ਜਿਹੀਆਂ ਜੇ ਪਾ ਲਓ। ਜਿਹੜੀਆਂ ਭੈਣਾਂ ਗੋਹਾ ਸੁੱਟਦੀਆਂ ਉਹਨਾਂ ਨੂੰ ਤਾਂ ਪਤਾ ਹੀ ਹੈ ਇਹਨੂੰ ਹੁੰਦਾ ਕੀ ਹੈ। ਆਹ ਦੇਖੋ ਜੀ,
ਉਹਦਾ ਪੱਕ ਪਿੰਡਾਂ ਵਾਲਿਆਂ ਕੋਲ ਤਾਂ ਪੱਕੇ ਨੂੰ ਹੁੰਦੇ ਆ।
ਹਾਂ, ਜਾਣੀ ਕਿ ਸਾਡਾ ਤਾਂ ਇਹ ਇੰਨੂ ਆ, ਕਿਉਂਕਿ ਜਦੋਂ ਗੋਹਾ ਸੁੱਟਦੇ ਸੀ। ਆਹ ਦੇਖੋ ਜੀ, ਇਹਦੇ ਵਿੱਚ ਵਿੱਚ ਦੇ ਵਿੱਚ ਜਿਹੜਾ ਥੋੜਾ ਸੁਰਾਖ ਹੈ ਇਹਦੇ 'ਚ। ਇਹ ਇਹਨੂੰ ਨਾ ਜੇ ਤੁਹਾਡਾ ਲੱਕੜ ਦਾ ਮੰਜਾ ਤਾਂ ਬਹੁਤ ਵਧੀਆ ਗੱਲ ਹੈ। ਸਾਡੇ ਹੁਣ ਲੱਕੜ ਦਾ ਮੰਜਾ ਹੈ ਨਹੀਂ, ਅਸੀਂ ਸ਼ਹਿਰ 'ਚ ਰਹਿੰਦੇ ਹਾਂ। ਤੁਸੀਂ ਆਹ ਪਾਵੇ ਤੇ ਇਹਨੂੰ ਐਂ ਧਰ ਲੈਣਾ। ਜੇਕਰ ਲੋਹੇ ਲੱਕੜ ਦਾ ਮੰਜਾ ਹੋਵੇ ਤਾਂ ਬੜਾ ਵਧੀਆ। ਤੁਸੀਂ ਬੈਠਣਾ ਕਿੱਥੇ ਹੈ? ਤੁਸੀਂ ਐਂ ਬੋਝ ਕੇ ਉੱਥੇ ਬੈਠਣਾ। ਜਿਹੜੀ ਤੁਹਾਡੀ ਢੁੱਡਰੀ ਹੈ ਉਹ ਤੁਹਾਡੀ ਜਮਾਂ ਉਹ ਵਿਚਾਲੇ ਜਿਹੜਾ ਆਪਾਂ ਛੋਟਾ ਜਿਹਾ ਸੁਰਾਖ ਜਿਹਾ ਬਣਾਇਆ ਉਹਦੇ ਤੇ ਆਉਣੀ ਚਾਹੀਦੀ ਹੈ। ਆਹ ਦੇਖੋ ਜੀ, ਇਹ ਐਂ ਬਹਿ ਜਾਣਾ। ਇਹ ਐਂ ਬਹਿ ਕੇ ਦੋ ਤਿੰਨ ਦਿਨ ਤੁਸੀਂ ਇਸ ਲੋਟ ਬਹਿ ਨਹੀਂ ਸਕਦੇ ਜੀ। ਕਿਉਂ? ਕਿਉਂਕਿ ਜਿਹੜੀ ਢੁੱਡਰੀ ਹੈ ਜਦੋਂ ਦਰਦ ਕਰਦੀ ਹੈ, ਆਪਾਂ ਕੇਰਾਂ ਬੈਠਾਂਗੇ। ਮੈਂ ਤਾਂ ਆਰਾਮ ਨਾਲ ਬਹਿ ਗਈ ਕਿਉਂਕਿ ਮੇਰੇ ਦਰਦ ਹਟ ਚੁੱਕਿਆ। ਜਦੋਂ ਦਰਦ ਹੁੰਦਾ ਤਾਂ ਇੰਨਾ ਔਖਾ ਲੱਗਦਾ, ਤੁਸੀਂ ਮਸਾਂ ਇੱਕ ਮਿੰਟ ਬੈਠੋਗੇ ਮੰਜੇ ਤੇ। ਇਹ ਤੇ ਤੁਸੀਂ ਐਂ ਹੌਲੀ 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 ਆਪਦੇ ਪੈਰ ਐਂ ਕਰਦੇ ਜਾਇਓ ਤੇ ਭਾਰ ਛੱਡਦੇ ਜਾਓ, ਭਾਰ ਇੱਥੇ ਦੇਈ ਜਾਇਓ, ਵੀ ਐਂ ਭਾਰ ਦੇਈ ਜਾਇਓ। ਤੁਸੀਂ ਦੋ ਮਿੰਟ ਤਿੰਨ ਮਿੰਟ ਜਿੰਨਾ ਚਿਰ ਉੱਥੋਂ ਬੈਠਿਆ ਜਾਂਦਾ ਬੈਠ ਸਕਦੇ ਹੋ। ਦਿਨ 'ਚ ਤੁਸੀਂ ਇਹ ਤਿੰਨ ਚਾਰ ਵਾਰ ਕਰਨਾ ਜਿਨ੍ਹਾਂ ਦੇ ਢੁੱਡਰੀ ਹੈ। ਆਹ ਦੇਖੋ ਜੀ, ਐਂ ਬੈਠ ਜਾਣਾ। ਉਹ ਤੋਂ ਬਾਅਦ ਜਿੱਥੇ ਤੁਹਾਡੀ ਜਦੋਂ ਤੁਹਾਡੀ ਜਿਹੜੀ ਆ ਜਮਾਂ ਐਨ ਬੈਕ ਸਾਈਡ ਹੁੰਦੀ ਹੈ, ਤੁਹਾਡੀ ਢੁੱਡਰੀ ਨੀਚੇ ਹੁੰਦੀ ਹੈ, ਇੱਥੇ ਹੁੰਦੀ ਹੈ, ਤੁਸੀਂ ਉਹਨੂੰ ਕਿਸੇ ਤੋਂ ਨਹੀਂ ਚੁਕਾਉਣਾ, ਢੁੱਡਰੀ ਨੂੰ ਕਿਸੇ ਹੋਰ ਪਰਸਨ ਤੋਂ ਨਹੀਂ ਚੁਕਾਉਣਾ, ਕਿਉਂਕਿ ਨਹੀਂ ਹਿਸਾਬ ਹੁੰਦਾ, ਤੁਹਾਨੂੰ ਪਤਾ ਹੁੰਦਾ ਤੁਹਾਡੀ ਇੱਥੇ ਐਂ ਢੁੱਡਰੀ ਐਂਡ ਤੇ ਜਾਂਦੀ ਹੈ। ਉਹ ਤੋਂ ਬਾਅਦ ਤੁਸੀਂ ਆਪੇ ਆਪ ਉਂਗਲ ਨਾਲ ਐਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਐਵੇਂ ਚੱਕ ਲੈਣਾ। ਠੀਕ ਹੈ ਜੀ। ਆਪਦਾ ਟ੍ਰੀਟਮੈਂਟ ਆਪ ਕਰਨਾ, ਨਾ ਕਿ ਕਿਸੇ ਤੋਂ ਕਰਾਉਣਾ, ਕਿਉਂਕਿ ਢੁੱਡਰੀ ਬਾਹਲੀ ਵੀ ਨਹੀਂ ਚੁਕਾਉਣੀ ਚਾਹੀਦੀ। ਤੁਸੀਂ ਢੁੱਡਰੀ ਆਪਦੀ ਆਪਣੇ ਹੱਥ ਨਾਲ ਆਪ ਚੱਕ ਸਕਦੇ ਹੋ। ਮੈਂ ਆਪਦੀ ਢੁੱਡਰੀ ਠੀਕ ਕਰ ਲਈ, ਬਿਲਕੁਲ ਠੀਕ ਹੋ ਗਈ। ਹੁਣ ਤਾਂ ਮੈਨੂੰ ਪਤਾ ਹੀ ਨਹੀਂ ਢੁੱਡਰੀ ਦਾ ਦਰਦ ਕੀ ਹੁੰਦਾ। ਪਹਿਲਾਂ ਬਹੁਤ ਔਖਾ ਸੀ, ਵਾਰ ਵਾਰ ਐਂ ਲੱਗਦਾ ਸੀ ਫਲੱਸ਼ ਜਾਈਏ। ਸੋ ਹੁਣ ਤੁਹਾਨੂੰ ਮੈਂ ਕੁਛ ਐਕਸਰਸਾਈਜ਼ਾਂ ਦੱਸਦੀ ਹਾਂ ਜੀ।
ਤੇ ਇੱਕ ਆਪਣੀ ਜਿਹੜੀ ਢੂਹੀ ਆ, ਢੁੱਡਰੀ ਵਾਲੀ ਜਗ੍ਹਾ, ਉੱਥੇ ਸਰ੍ਹੋਂ ਦਾ ਤੇਲ ਗਰਮ ਕਰਕੇ ਮਸਾਜ ਜ਼ਰੂਰ ਕਰੋ, ਜ਼ਰੂਰੀ ਹੈ ਇਹ ਵੀ ਗਰਮ ਤੇਲ ਦੀ ਮਸਾਜ ਕਰ ਲਈ। ਜੇ ਤਾਂ ਕੋਈ ਤੁਹਾਡੀ ਆਪ ਮਾਂ ਭੈਣ ਜਾਂ ਕਰ ਸਕਦਾ ਤਾਂ ਉਹ ਤੋਂ ਕਰਾਓ, ਨਹੀਂ ਆਪਦੇ ਹੱਥ ਨਾਲ ਆਪ ਐਂ ਦੇ ਲਓ। ਤੇ ਗਰਮ ਪਾਣੀ ਦੀ ਤੁਸੀਂ ਟਕੋਰ ਵੀ ਦੇ ਸਕਦੇ ਹੋ, ਜਿਨ੍ਹਾਂ ਦੇ ਜ਼ਿਆਦਾ ਦਰਦ ਹੋ ਰਿਹਾ, ਤੁਸੀਂ ਗਰਮ ਪਾਣੀ ਦੀ ਥੈਲੀ ਨਾਲ ਜਾਂ ਗਰਮ ਪਾਣੀ ਦੀ ਬੋਤਲ ਨਾਲ ਟਕੋਰ ਦੇ ਸਕਦੇ ਹੋ ਹੌਲੀ ਹੌਲੀ, ਕਿਉਂਕਿ ਢੁੱਡਰੀ ਦੇ ਆਲੇ ਦੁਆਲੇ ਨਾ ਜੀ, ਟੇਲਬੋਨ ਦੇ ਆਲੇ ਦੁਆਲੇ ਸੋਜ ਆ ਜਾਂਦੀ ਹੈ, ਉਹਦੇ ਕਰਕੇ ਥੋੜ੍ਹਾ ਦਰਦ ਬਹੁਤ ਹੁੰਦਾ, ਬੈਠਾ ਬੈਠ ਨਹੀਂ ਸਕਦੇ ਲੋਕ ਬਾਹਲੇ, ਤਾਂ ਵਿਚਾਰਿਆਂ ਨੂੰ ਬਹੁਤ ਤੰਗ ਕਰਦੀ ਹੈ ਢੁੱਡਰੀ ਬਹੁਤ ਜ਼ਿਆਦਾ। ਤੇ ਹੁਣ ਤੁਹਾਨੂੰ ਆਪਾਂ ਥੋੜ੍ਹੀਆਂ ਜਿਹੀਆਂ ਦੱਸਾਂਗੇ ਜੀ ਐਕਸਰਸਾਈਜ਼ਾਂ, ਉਹ ਸਾਰੀਆਂ ਢੁੱਡਰੀ ਲਈ ਹੈ, ਸੌਖੀਆਂ ਹੀ ਹੈ, ਸਾਰੇ ਸਾਰੇ ਕਾਸੇ 'ਤੇ ਪੰਜ ਮਿੰਟ ਲੱਗਦੇ ਨਹੀਂ ਹੈਗੇ। ਵੀਡੀਓ ਲੰਬੀ ਤਾਂ ਬਣ ਜਾਂਦੀ ਜੀ, ਵਿੱਚ ਬੋਲਣਾ ਪੈਂਦਾ। ਆਹ ਦੇਖੋ, ਐਂ ਪੈ ਜਾਓ ਜੀ ਤੁਸੀਂ। ਇਹ ਐਕਸਰਸਾਈਜ਼ ਉਹਨਾਂ ਨੂੰ ਵੀ ਬਹੁਤ ਚੰਗੀ ਹੈ ਜਿਨ੍ਹਾਂ ਦੀ ਢੂਹੀ ਦੁਖਦੀ ਹੈ, ਵੀ ਢੂਹੀ ਦਾ ਦਰਦ ਹੈ, ਤੇ ਢੁੱਡਰੀ ਦਾ ਦਰਦ ਤਾਂ ਠੀਕ ਹੋਣੀ ਹੋਣਾ। ਹੁਣ ਤੁਸੀਂ ਗੋਡੇ ਇਕੱਠੇ ਕਰ ਲੈਣੇ ਆ, ਪੈਣਾ ਥੱਲੇ ਆ, ਬੈੱਡ ਬੁੱਡ 'ਤੇ ਪੈ ਕੇ ਕਿਤੇ ਨਹੀਂ ਕਰਨੀ, ਵੀ ਥੱਲੇ ਤੁਹਾਡੇ ਜਾਂ ਗੱਦਾ ਹੋਵੇ ਜਾਂ ਚਾਟ ਹੋਵੇ। ਲੱਤ ਨੂੰ ਐਂ ਧਰ ਲਓ ਇੱਧਰ, ਜਿਹੜੀ ਮਰਜ਼ੀ ਲੱਤ ਹੋਵੇ, ਪਹਿਲਾਂ ਐਂ ਧਰਨੀ ਹੈ, ਇਹਨੂੰ ਐਂ ਕਰਨਾ, ਇੱਕ ਮਿੰਟ ਲਈ ਰੋਕ ਕੇ ਰੱਖਣਾ ਇੱਥੇ। ਉਦੋਂ ਬਾਅਦ ਦੂਜੀ ਨੂੰ ਇੱਕ ਅੱਧਾ ਮਿੰਟ ਰੋਕ ਕੇ ਰੱਖਣੀ ਹੈ ਜ਼ਰੂਰ ਹੈ। ਇਹ ਢੁੱਡਰੀ ਲਈ ਐਕਸਰਸਾਈਜ਼ਾਂ ਜੀ, ਹੰਡਰਡ ਪਰਸੈਂਟ, ਸੌ ਪਰਸੈਂਟ ਤੁਹਾਡੀ ਢੁੱਡਰੀ ਠੀਕ ਹੋ ਜੂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਚਾ ਜਾਣੀ ਕਿ ਤਿੰਨ ਚਾਰ ਵਾਰੀ ਇੱਧਰੋਂ ਕਰ ਲਓ ਇਵੇਂ, ਜੇਕਰ ਤਿੰਨ ਚਾਰ ਵਾਰੀ ਇੱਧਰੋਂ ਕਰ ਲਓ। ਤੇ ਅਗਲੀ ਐਕਸਰਸਾਈਜ਼ ਹੈ ਜੀ ਐਂ, ਇਹਨੂੰ ਵੀ ਤੁਸੀਂ ਐਸ ਹੱਥ ਨੂੰ, ਇਹ ਲੱਤ ਨੂੰ ਐ ਹੱਥ ਪਾਉਣਾ ਐ, ਤੁਹਾਡੇ ਐਸ ਪੱਟ 'ਚ ਇੰਨੀ ਖਿੱਚ ਪਊਗੀ ਕਿ ਕੇਰਾ ਤੁਹਾਨੂੰ ਬਹੁਤ ਔਖਾ ਲੱਗੂਗਾ ਐ। ਇਹ ਦੂਜੀ ਐਕਸਰਸਾਈਜ਼ ਹੈ ਜੀ, ਇਹਨੂੰ ਐਂ ਕਰਨਾ, ਜਿੰਨਾ ਸੋਥੋਂ ਖਿੱਚੀ ਜਾਂਦੀ ਹੈ ਖਿੱਚ ਲਿਆ ਕਰੋ, ਇੱਕ ਅੱਧਾ ਮਿੰਟ ਰੋਕ ਕੇ ਰੱਖਿਆ ਕਰੋ, ਠੀਕ ਹੈ। ਬਹੁਤ ਸੌਖੀਆਂ ਐਕਸਰਸਾਈਜ਼ਾਂ ਇਹ, ਢੂਈ ਵੀ ਠੀਕ ਹੁੰਦੀ ਹੈ ਤੇ ਢੁੱਡਰੀ ਵੀ ਠੀਕ ਹੁੰਦੀ ਆ। ਕੋਈ ਇਹ ਬਾਹਲੀਆਂ ਵੱਡੀਆਂ ਐਕਸਰਸਾਈਜ਼ਾਂ ਨਹੀਂ। ਪਹਿਲੇ ਵਾਲੀ ਨੂੰ ਵੀ ਪੰਜ ਸੱਤ ਵਾਰ ਕਰੋ, ਦੂਜੀ ਨੂੰ ਵੀ। ਫੇਰ ਫਿਰ ਤੁਸੀਂ ਆਪਣੇ ਐਂ ਗੋਡੇ ਜੋੜ ਕੇ, ਇੱਧਰਲਾ ਗੋਡਾ ਤੁਹਾਡਾ ਐਂ ਵੱਜਣਾ ਚਾਹੀਦਾ, ਐਂ ਹੱਥ ਸਿੱਧੇ ਕਰ ਲਏ, ਇੱਧਰਲਾ ਐਂ ਵੱਜਣਾ ਚਾਹੀਦਾ। ਢੂਹੀ ਲਈ ਤੇ ਢੁੱਡਰੀ ਲਈ ਦੋਨੇ ਇਹ ਐਕਸਰਸਾਈਜ਼ਾਂ ਸੇਮ ਹੈ, ਕਿੰਨੀ ਮਰਜ਼ੀ ਕਿਸੇ ਦੀ ਢੂਹੀ ਦੁਖਦੀ ਆ।
ਉਹ ਲੱਤਾਂ ਜੋੜ ਕੇ ਕਰਨੇ ਉਹਦੇ 'ਚ।
ਹਾਂ, ਨਾ ਐ ਵੀ ਖਿੱਲਰਵੀਆਂ ਲੱਤਾਂ ਹੋਣ ਦੀਪੂ, ਐ ਇੱਕ ਇੱਧਰ ਵੱਜ ਗਈਆਂ, ਇੱਧਰ ਵੱਜ ਰਹੀਆਂ। ਆਹ ਦੇਖੋ ਜੀ, ਬਹੁਤ ਸੌਖੀ ਐਕਸਰਸਾਈਜ਼ ਹੈ, ਬਹੁਤ ਵਧੀਆ ਐਕਸਰਸਾਈਜ਼ ਹੈ, ਜਿੰਨੀ ਵੀ ਕਹਿ ਦੋ ਵੀ ਉਨੀ ਵਧੀਆ ਚੀਜ਼ ਹੈ ਇਹ ਢੁੱਡਰੀ ਲਈ, ਟੈਲਬੋਨ ਲਈ, ਠੀਕ ਹੈ ਜੀ। ਇਹ ਸੀਗੀਆਂ ਸੌਖੀਆਂ ਜਿਹੀਆਂ ਐਕਸਰਸਾਈਜ਼ਾਂ। ਤੇ ਉਦੋਂ ਬਾਅਦ ਤੁਸੀਂ ਵੀ ਤੁਸੀਂ ਐ ਜਿੰਨਾ ਹੋ ਸਕਦਾ ਐ ਐ ਇੱਕ ਲੱਤ ਨੂੰ ਮੋੜ ਕੇ ਦੂਜੀ ਨੂੰ ਐ ਕਰਨਾ। ਸੌਖੀਆਂ ਸਾਰੀਆਂ, ਤਿੰਨ ਚਾਰ ਕਹੀ। ਇਹਨੂੰ ਵੀ ਇਹੀ ਰੱਖਣਾ, ਫਿਰ ਇਹਨੂੰ ਇੱਥੇ ਲਿਆ ਕੇ ਇਹਨੂੰ ਐ ਰੱਖਣਾ। ਇਹ ਢੂਡਰੀ ਲਈ ਐਕਸਰਸਾਈਜ਼ ਹੈ ਜੀ, ਬਹੁਤ ਵਧੀਆ ਐਕਸਰਸਾਈਜ਼ ਹੈ, ਇੱਕ ਨੰਬਰ ਐਕਸਰਸਾਈਜ਼ ਹੈ। ਤੇ ਲਾਸਟ ਜਦੋਂ ਵੀ ਖੜੇ ਹੋਣਾ ਟੇਢੇ ਹੋ ਕੇ ਹੋਣਾ, ਇੱਕਦਮ ਸਿੱਧਾ ਨਹੀਂ ਹੋਣਾ। ਤੇ ਲਾਸਟ ਹੈ ਤੁਹਾਡੀ ਐਕਸਰਸਾਈਜ਼, ਐ ਬਹਿ ਜਾਣਾ ਜੀ। ਪੈਰ ਤੁਹਾਡੇ ਪਿੱਛੇ ਨੂੰ ਮੁੜੇ ਹੋਣੇ ਚਾਹੀਦੇ। ਦੇਖੋ ਜੀ, ਪੈਰ ਤੁਹਾਡੇ ਪਿੱਛੇ ਨੂੰ ਮੁੜੇ ਹੋਣੇ ਚਾਹੀਦੇ। ਇਹ ਸਾਰੀਆਂ ਚੀਜ਼ਾਂ ਢੁੱਡਰੀ ਲਈ ਜਾਣੀ ਕਿ ਟੈਲਬੋਨ ਲਈ ਹੈ। ਉਸ ਤੋਂ ਬਾਅਦ ਤੁਸੀਂ ਇਸ ਐਕਸਰਸਾਈਜ਼ ਦੇ ਨਾਲ ਨਾਲ ਤਾਂ ਤੁਹਾਡੀਆਂ ਢੂਹੀ ਦੁਖਣੋਂ ਹਟ ਜੂ, ਨਾਲੇ ਮਤਲਬ ਜਿਹੜਾ ਜਿਨ੍ਹਾਂ ਦੇ ਕਹਿੰਦੇ ਆਪਾਂ ਇਹ ਐਕਸਰਸਾਈਜ਼ ਤਿੰਨ ਚਾਰ ਕੰਮ ਕਰੂਗੀ, ਪੇਟ ਵਾਸਤੇ ਵੀ ਬਹੁਤ ਵਧੀਆ, ਟੈਲਬੋਨ ਲਈ, ਢੁੱਡਰੀ ਵਾਸਤੇ, ਢੂਹੀ ਦੁਖਦੀ ਵਾਸਤੇ ਬਹੁਤ ਵਧੀਆ। ਤਿੰਨ ਚਾਰ ਐਕਸਰਸਾਈਜ਼ਾਂ, ਸੌਖੀਆਂ ਐਕਸਰਸਾਈਜ਼ਾਂ ਪੰਜ ਚਾਰ ਮਿੰਟਾਂ 'ਚ ਹੋ ਜਾਂਦੀਆਂ। ਤੇ ਇੱਕੋ ਪਾਵੇ ਤੇ ਬੈਠਣ ਵਾਲਾ ਤਰੀਕਾ ਵਰਤੋ, ਤੁਹਾਡੀ ਢੁੱਡਰੀ ਬਿਲਕੁਲ ਠੀਕ ਹੋ ਜੂਗੀ। ਸਰ੍ਹੋਂ ਦੇ ਗਰਮ ਤੇਲ ਦੀ ਮਸਾਜ ਕਰਨੀ ਨਹੀਂ ਭੁੱਲਣੀ। ਬਾਕੀ ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਰਹੀ ਹੋਵੇ, ਅਸੀਂ ਸੌਰੀ ਚਾਹੁੰਦੇ ਹਾਂ ਜੀ, ਕਿਉਂਕਿ ਜਿਹੜੀਆਂ ਚੀਜ਼ਾਂ ਨਾਲ ਮੈਂ ਠੀਕ ਹੁੰਦੀ ਹਾਂ, ਮੈਂ ਉਹੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ। ਕਾ ਫੋਟੋ।